ਸਭ ਤੋਂ ਪਹਿਲਾਂ ਮੁਬਾਰਕਾਂ, ਬਹੁਤ ਕਾਹਲੀ ਸੀ ਤੁਹਾਨੂੰ ਵਿਆਹ ਦੀ, ਵਿਆਹ ਹੋਣ ਜਾ ਰਿਹਾ ਹੁਣ। ਰੀਅਲ ਲਾਈਫ 'ਚ ਵੀ ਇੰਨੀ ਕਾਹਲੀ ਹੈ ਵਿਆਹ ਦੀ?
ਮੈਂ ਡਰਦਾ ਬਹੁਤ ਵਿਆਹ ਤੋਂ।
ਦਿਲ ਨਾਲ ਇਸ਼ਕ, ਮਤਲਬ ਐਕਸੈਪਟ ਯੋਰ ਮਿਊਜ਼ਿਕ।
ਨਹੀਂ, ਇਸ਼ਕ ਕੀਤਾ ਜੀ, ਹਾਂਜੀ, ਇਸ਼ਕ ਕੀਤਾ। ਤੂੰ ਬੇਵਫਾ, ਮੈਂ ਤਾਂ ਵੀ ਪਿਆਰ ਕਰਦਾ। ਇਹ ਦਿਲ ਵਾਰ-ਵਾਰ ਕਹਿੰਦਾ ਤੈਨੂੰ ਪਿਆਰ ਨਾ ਕਰਾਂ, ਇਹ ਕਹਿੰਦੇ ਕਹਿੰਦੇ ਪਿਆਰ ਮੈਨੂੰ ਹੋਈ ਜਾਂਦਾ ਏ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤਾਹਿਰਾ ਬਸੀਨ ਤੇ ਅੱਜ ਮੇਰੇ ਨਾਲ ਹੈ ਟੇਸ਼ਨ ਆਪਣੇ ਪਿਆਰ ਨਾਲ, ਜਿਨ੍ਹਾਂ ਦਾ ਬਹੁਤ ਜਲਦ ਵਿਆਹ ਹੋਣ ਵਾਲਾ ਹੈ, ਬਟ ਕੁਝ ਸ਼ਾਇਦ ਪ੍ਰੋਬਲਮ ਆ ਗਈ ਹੈ। ਆਓ ਪੁੱਛਦੇ ਹਾਂ ਕੀ ਪ੍ਰੋਬਲਮ ਆਈ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਮੁਬਾਰਕਾਂ, ਬਹੁਤ ਕਾਹਲੀ ਸੀ ਤੁਹਾਨੂੰ ਵਿਆਹ ਦੀ, ਵਿਆਹ ਹੋਣ ਜਾ ਰਿਹਾ ਹੁਣ।
Thank you ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਤੁਸੀਂ ਆਇਓ ਜ਼ਰੂਰ।
Thank you. ਹਾਂ ਠੀਕ ਹੈ, ਮੈਨੂੰ ਕਾਰਡ ਭੇਜ ਦਿਓ ਤੁਸੀਂ।
ਖੁੱਲ੍ਹਾ ਸੱਦਾ ਜੀ, ਖੁੱਲ੍ਹਾ ਸੱਦਾ।
ਖੁੱਲਾ ਸੱਦਾ ਹੈ।
ਹਾਂਜੀ,
ਪਰ ਕੀ ਐਂਡ 'ਚ ਕੀ ਹੋ ਗਿਆ? ਥੋੜੀ ਪ੍ਰੋਬਲਮ ਜੀ ਲੱਗ ਰਹੀ ਹੈ, ਵਿਆਹ ਹੋ ਕਿਉਂ ਨਹੀਂ ਰਿਹਾ ਹੁਣ?
ਇਹ ਤਾਂ ਦੇਖਣਾ ਪੈਣਾ ਨਾ, 23 ਸਤੰਬਰ ਨੂੰ ਆਓ ਸਾਰੇ, ਦੇਖੋ ਕੀ ਹੁੰਦਾ ਹੈ, ਕੀ ਮੁਸੀਬਤਾਂ ਝੇਲੀਆਂ ਟੇਸ਼ਨ ਨੇ ਵੀ, ਜਿੰਨੀ ਨੇ ਵੀ।
ਉਹ ਹਲੇ ਦੇਖਣਾ ਪੈਣਾ ਜੀ ਹਲੇ। ਹਾਂਜੀ,
ਇਹ ਤੁਹਾਨੂੰ ਆਉਣਾ ਪੈਣਾ ਜੀ, ਐ ਨਹੀਂ ਦੱਸਦੇ ਅਸੀਂ।
ਕੱਲ੍ਹ ਪਤਾ ਲੱਗੂਗਾ ਜੀ। ਹਰ ਇਨਸਾਨ ਨੂੰ ਜ਼ਿੰਦਗੀ 'ਚ ਕਦੇ ਨਾ ਕਦੇ ਸਹੀ ਸ਼ਖਸ ਜ਼ਰੂਰ ਮਿਲਦਾ ਹੈ, ਜਿਸ ਤੋਂ ਉਹ ਆਪਣਾ ਸਭ ਕੁਝ ਵਾਰ ਦਿੰਦਾ ਹੈ, ਤੇ ਮੇਰੀ ਜ਼ਿੰਦਗੀ 'ਚ ਉਹ ਸਹੀ ਸ਼ਖਸ ਤੂੰ ਹੈ।
ਜਿਵੇਂ ਮੀਂਹ ਪੈਣ ਤੇ ਨਦੀਆਂ ਨੱਚਣ ਲੱਗ ਜਾਂਦੀਆਂ ਨੇ, ਪੱਥਰ ਗੁਣਗੁਣਾਉਣ ਲੱਗ ਜਾਂਦੇ ਨੇ, ਮੈਂ ਉਵੇਂ ਹੀ ਹੋ ਗਈ ਹਾਂ ਜਦੋਂ ਦਾ ਤੇਰੇ ਨਾਲ ਪਿਆਰ ਹੋਇਆ ਏ। ਵੇ ਮੇਰੇ ਟੇਸ਼ਨਾ, ਕਿੱਦਾਂ ਲੱਗ ਰਹੀ ਹੈ ਜੱਟੀ?
ਹੁਣ ਲੱਗਦੀ ਆ ਦੇਸੀ ਜੱਟ ਦੀ ਦੇਸਣ।
ਇੰਨੀ ਕਾਹਲੀ ਹੈ, ਟ੍ਰੇਲਰ 'ਚ ਅਸੀਂ ਵੇਖਿਆ, ਰੀਅਲ ਲਾਈਫ 'ਚ ਵੀ ਇੰਨੀ ਕਾਹਲੀ ਹੈ ਵਿਆਹ ਦੀ?
ਨਹੀਂ, ਮੈਂ ਡਰਦਾ ਬਹੁਤ ਵਿਆਹ ਤੋਂ।
ਕਿਉਂ?
ਵੈਸੇ ਥੋੜ੍ਹਾ ਹਾਲੇ ਠੀਕ ਹੈ, ਇੱਦਾਂ ਚੱਲ ਰਿਹਾ ਜੀ, ਵਧੀਆ।
ਮੁੰਡੇ ਥੋੜਾ ਵੈਸੇ ਡਰਦੇ ਨੇ, ਨਹੀਂ?
ਹਾਂ ਬਿਲਕੁਲ ਲੱਗਦਾ ਮੈਨੂੰ, ਵੈਸੇ ਤਾਂ ਕੁੜੀਆਂ ਵੀ ਡਰਨ ਲੱਗ ਗਈਆਂ ਅੱਜ ਕੱਲ੍ਹ।
ਨਹੀਂ, ਮੈਨੂੰ ਵੀ ਨਹੀਂ।
ਸੋ ਬਟ ਟੇਸ਼ਨ ਡਰਦਾ ਜੀ, ਇਹ ਪੱਕੀ ਗੱਲ ਹੈ। ਜਿੰਨੀ ਨੇ ਤਾਂ ਹੀ ਪਹਿਲਾ ਸਟੈਪ ਲਿਆ ਸੀਗਾ ਫਿਲਮ 'ਚ, ਟੇਸ਼ਨ ਜ਼ਰੂਰ ਡਰਦਾ।
ਉਹ ਵੇਖਿਆ ਸੀ, ਹਾਏ ਮੇਰਾ ਵਿਆਹ, ਹਾਏ।
ਮੇਰਾ ਵਿਆਹ।
ਵੀ ਉਸ ਦਿਨ ਪੈਲਸ ਤਾਂ ਕੀ, ਸਾਹਾ ਬਹੁਤ ਭਾਰਾ, ਬੈਂਡ ਵਾਜੇ ਵਾਲੇ ਵੀ ਨਹੀਂ ਮਿਲਦੇ।
ਹਾਏ ਮੇਰਾ ਵਿਆਹ,
ਗੱਡੀ ਸਟਾਰਟ ਨਹੀਂ ਹੁੰਦੀ।
ਹਾਏ ਮੇਰਾ ਵਿਆਹ।
ਕੋਈ ਨਹੀਂ, ਕੋਈ ਨਹੀਂ, ਹੌਸਲਾ ਰੱਖ।
ਫਿਲਮ ਨੂੰ ਹਾਂ ਕਰਨ ਦੀ ਇੱਕ ਇੱਕ ਵਜ੍ਹਾ ਤੁਸੀਂ ਦੋਵੇਂ ਮੈਨੂੰ ਦੱਸੋ, ਕਿਉਂ ਚੂਜ਼ ਕੀਤੀ ਹੈ ਫਿਲਮ?
ਹਾਂ, ਟੇਸ਼ਨ ਮੈਨੂੰ ਪਹਿਲਾਂ ਤਾਂ ਨਾਮ ਬੜਾ ਡਿਫਰੈਂਟ ਲੱਗਦਾ ਸੀ, ਇੱਕ ਅਲੱਗ ਜਿਹਾ ਕਨਸੈਪਟ ਸੀਗਾ। ਫਿਰ ਜਦੋਂ ਕਹਾਣੀ ਸੁਣੀ, ਉਹ ਮੈਨੂੰ ਲੱਗਦੀ ਬੜੀ ਸਿੱਧੀ ਸਾਦੀ ਆ ਵੀ ਇੱਦਾਂ ਦੀ ਫਿਲਮ ਬਣਨੀ ਚਾਹੀਦੀ ਹੈ, ਕਿਉਂਕਿ ਜੇ ਆਪਾਂ ਆਪਣੇ ਪੇਂਡੂ ਕਲਚਰ ਨੂੰ ਆਪਾਂ ਅੱਗੇ ਲੈ ਕੇ ਆਵਾਂਗੇ ਤਾਂ ਵਧੀਆ ਹੋਊਗਾ, ਅਤੇ ਮੈਨੂੰ ਪਰਿਵਾਰਕ ਮਾਹੌਲ ਜਿਹਾ ਵਧੀਆ ਲੱਗਦਾ ਜੀ।
ਮੈਨੂੰ ਜੀ ਕਨਸੈਪਟ ਤੇ ਸਟੋਰੀ ਬਹੁਤ ਵਧੀਆ ਲੱਗੀ, then team ਬਹੁਤ ਸੋਹਣੀ ਸੀਗੀ, then thirdly ਮੇਰਾ ਆਪਦਾ ਕੈਰੈਕਟਰ, ਉਹਦੇ ਵਿੱਚ ਵੇਰੀਏਸ਼ਨ ਬਹੁਤ ਸੀ ਕਰਨ ਲਈ। ਸੋ ਮੇਰੇ ਖਿਆਲ 'ਚ ਇਹੀ ਤਿੰਨ ਫੈਕਟਰ ਸੀਗੇ, ਵੈਸੇ ਸਾਰੇ ਕਵਰ ਹੋ ਗਏ ਇਹਦੇ 'ਚ, ਬਟ ਇਹ ਸਾਰੇ।
ਸੋ ਦੋਹਾਂ ਨੂੰ ਇੱਕ ਦੂਜੇ ਨਾਲ ਕੰਮ ਕਰਕੇ ਕਿਹੋ ਜਿਹਾ ਲੱਗਾ? ਦੋਹਾਂ ਦੀ ਸ਼ਾਇਦ ਡੈਬਿਊ ਫਿਲਮ ਹੈ, ਹੈ ਨਾ? ਤੁਸੀਂ ਪਹਿਲਾਂ ਦਾਰਾ ਵਿੱਚ ਵੀ ਕੰਮ ਕੀਤਾ, ਬਟ ਉਹ ਇੱਕ ਸਪੋਰਟਿੰਗ ਰੋਲ ਸੌਰਟ ਆਫ ਸੀਗਾ।
ਉਹ ਥੋੜ੍ਹਾ ਹਾਂਜੀ ਲਿਹਾਜ਼ ਸੀਗੀ ਉਹ ਚੀਜ਼ ਥੋੜ੍ਹੀ ਜਿਹੀ ਮੇਰੀ।
ਹਾਂ,
ਹਾਂਜੀ, ਇਹ ਬਹੁਤ ਵਧੀਆ ਲੱਗਿਆ ਜੀ। ਦਿਲਜੋਤ ਬਹੁਤ ਮੇਰੇ ਤੋਂ ਪਹਿਲਾਂ ਇਹਨਾਂ ਨੇ ਕਾਫੀ ਕੁਛ ਕੀਤਾ ਜੀ, ਅਤੇ ਮੈਨੂੰ ਬੜਾ ਕੁਛ ਸਿੱਖਣ ਨੂੰ ਮਿਲਿਆ ਇਹਨਾਂ ਤੋਂ।
ਕੀ ਸਿੱਖਿਆ?
ਇੱਦਾਂ ਹੀ ਬਸ ਗੱਲਾਂ ਬਾਤਾਂ। ਨਹੀਂ, ਇੱਕ ਫੈਮਿਲੀ ਵਾਂਗੂ ਰਹਿੰਦੇ ਸੀ ਅਸੀਂ, ਜਿੱਦਾਂ ਲਾਈਕ ਕੋਈ ਜਾਂ ਮੈਂ ਸਿੰਗਰ ਵਾਂਗੂ ਜਾਂ ਇਹ ਐਕਟਰੈਸ ਵਾਂਗੂ ਜਾਂ ਹੈ ਨਾ, ਉੱਦਾਂ ਦਾ ਫੀਲ ਨਹੀਂ ਸੀਗਾ। ਸ਼ੂਟ 'ਤੇ ਇੱਕ ਜਦੋਂ ਆਪਾਂ ਸ਼ੂਟ ਕਰਦੇ ਹਾਂ ਜਾਂ ਆਪਾਂ ਲਿਖਦੇ ਗਾਉਂਦੇ ਹਾਂ, ਉਹ ਇੱਕ ਮਾਹੌਲ ਬਣਨਾ ਬਹੁਤ ਜ਼ਰੂਰੀ ਹੁੰਦਾ। ਉਹ ਮਾਹੌਲ ਬਣਿਆ ਹੋਇਆ ਸੀ ਦਿਲਜੋਤ ਨਾਲ, ਬਹੁਤ ਵਧੀਆ ਲੱਗਿਆ ਜੀ ਮੈਨੂੰ।
ਸੋ ਹੈਪੀ ਦੀ ਇੱਕ ਚੰਗੀ ਗੱਲ ਤੇ ਇੱਕ ਮਾੜੀ ਗੱਲ।
ਮਾੜੀ ਗੱਲ ਤਾਂ ਨਾ ਪੁੱਛੋ, ਕੱਲ ਵਿਆਹ ਹੈ ਟੇਸ਼ਨ ਤੇ ਜਿੰਨੀ ਦਾ, ਤੇ ਇੱਕ ਦਿਨ ਪਹਿਲਾਂ ਨਾ ਪੁੱਛੋ ਮਾੜੀਆਂ ਗੱਲਾਂ। ਵੈਸੇ ਹੈ ਇਹਨਾਂ 'ਚ ਕੋਈ ਨਹੀਂ, ਆਮ ਜਸਟ
ਵੈਸੇ ਐਂਡ ਟਾਈਮ ਤੇ ਜ਼ਿਆਦਾਤਰ ਮਾੜੀਆਂ ਗੱਲਾਂ ਸਾਹਮਣੇ ਆਉਂਦੀਆਂ ਜਦੋਂ ਵਿਆਹ ਹੋਣ ਵਾਲਾ।
ਨਹੀਂ, ਪਰ ਜਿੰਨੀ ਥੋੜੀ ਸਿਆਣੀ ਹੈ ਉਹ ਅੱਜ ਨਹੀਂ ਦੱਸਦੀ। ਸੋ ਜੀ ਬਹੁਤ
ਇੱਕ ਵਾਰੀ ਵਿਆਹ ਹੋ ਜਾਣ ਤੋਂ ਫੇਰ ਦੱਸੇਗੀ।
ਹਾਂ, ਸੋ ਜੀ ਬਹੁਤ ਵਧੀਆ ਲੱਗਿਆ ਹੈਪੀ ਨਾਲ ਕੰਮ ਕਰਕੇ। ਬਹੁਤ ਟੈਲੈਂਟਡ ਨੇ, ਬਹੁਤ ਵਧੀਆ ਇਨਸਾਨ, ਬਹੁਤ ਅੱਛੇ ਦੋਸਤ। ਸੋ ਇੱਕ ਕੰਫਰਟ ਲੈਵਲ ਸੀਗਾ ਸੈੱਟ ਤੇ, ਉਹ ਬਹੁਤ ਜ਼ਰੂਰੀ ਹੈ because ਇੰਨਾ ਟਾਈਮ ਇਕੱਠੇ ਰਹਿਣਾ, ਉਹ ਸਫ਼ਰ ਤਾਂ ਹੀ ਅੱਛਾ ਬਣਦਾ, ਜ਼ਿਆਦਾ ਬੈਟਰ ਬਣਦਾ, ਸੋਹਣਾ ਬਣਦਾ ਕਿ ਅਗਰ ਇੱਕ ਕੈਮਿਸਟਰੀ ਹੋਵੇ, ਤੁਸੀਂ ਆਪਸ 'ਚ ਕੰਫਰਟੇਬਲ ਹੋਵੋ, ਤੇ ਉਹ ਬਹੁਤ ਜ਼ਰੂਰੀ ਹੈ। I think ਉਹ ਔਨ ਸਕਰੀਨ ਵੀ ਸਾਰੇ ਦੇਖਣਗੇ, ਉਹ ਰੀਅਲ ਕੈਮਿਸਟਰੀ ਜਿਹੜੀ ਜਿੰਨੀ ਟੇਸ਼ਨ ਦੀ ਆ, ਉਹ ਲੋਕੀ ਪਸੰਦ ਕਰਨਗੇ।
ਜੀ ਦਿਖੂਗੀ। ਹਾਂ,
ਸੋ ਅੱਜ ਸਾਰਾ ਵਧੀਆ ਵਧੀਆ ਹੀ ਲੱਗ ਰਿਹਾ ਕਿਉਂਕਿ ਕੱਲ ਜਿੰਨੀ ਦਾ ਵਿਆਹ ਟੇਸ਼ਨ ਨਾਲ, ਅੱਜ ਸਭ ਕੁਝ ਸੈੱਟ ਹੈ, ਗੁੱਡ ਹੈ।
ਗੁੱਡ ਹੈ। ਵੈਲ, ਵੀ ਹੋਪ ਕਿ ਸਭ ਕੁਝ ਵਧੀਆ ਹੀ ਰਹੇ, ਦਰਸ਼ਕਾਂ ਨੂੰ ਵੀ ਫਿਲਮ ਵਧੀਆ ਲੱਗੇ। ਪਰ ਹੈਪੀ, ਜਿਸ ਤਰ੍ਹਾਂ ਦਾਰਾ ਵਿੱਚ ਤੁਸੀਂ ਆਏ ਹੈ ਨਾ, ਦਾਰਾ ਨੂੰ ਇੰਨਾ ਵਧੀਆ ਰਿਸਪੌਂਸ ਨਹੀਂ ਮਿਲਿਆ, ਐਂਡ ਪੰਜਾਬ 'ਚ ਹੈ ਕਿ ਹਰ ਸਿੰਗਰ ਐਕਟਰ ਬਣਦਾ, ਠੀਕ ਹੈ, ਬਟ ਹਰ ਸਿੰਗਰ ਜਿਹੜਾ ਐਕਟਰ ਬਣਿਆ ਉਹ ਸਕਸੈਸਫੁਲ ਨਹੀਂ ਹੋਇਆ।
ਨਹੀਂ ਮਿਲਿਆ ਜੀ। ਹਾਂਜੀ ਜੀ, ਸਕਸੈਸਫੁਲ। ਜੀ ਜੀ ਜੀ।
ਹਾਂ, ਸੋ ਤੁਹਾਨੂੰ ਕੀ ਕੌਨਫੀਡੈਂਸ ਹੈ ਜਾਂ ਕੀ ਤੁਹਾਨੂੰ ਲੱਗਦਾ ਕਿ ਦਰਸ਼ਕ ਤੁਹਾਨੂੰ ਵੇਖਣ ਆਉਣਗੇ ਸਿਨੇਮਾ ਵਿੱਚ?
ਨਹੀਂ, ਜਦੋਂ ਦਾਰਾ ਕੀਤੀ ਸੀ ਉਦੋਂ ਇੱਕ ਜਦੋਂ ਨਵੇਂ ਨਵੇਂ ਗਾਉਣ ਲੱਗਦੇ ਆ ਜਾਂ ਥੋੜ੍ਹਾ ਜਿਹਾ ਕੰਮ ਸੈੱਟ ਆਉਂਦਾ, ਹਰ ਬੰਦੇ ਨੂੰ ਹੁੰਦਾ ਮੈਂ ਆਪਣੇ ਆਪ ਨੂੰ ਵੱਡੀ ਸਕਰੀਨ 'ਤੇ ਦੇਖਾਂ। ਪਰ ਉਹ ਜਿਹੜੀਆਂ ਮੈਂ ਮੀਡੀਆ ਦੇ ਸਾਹਮਣੇ ਕਹਿੰਦਾ ਜੀ, ਮੈਂ ਸਾਡੀ ਫਿਲਮ ਉਹ ਪ੍ਰਮੋਟ ਨਹੀਂ ਕੀਤੀ, ਮੈਂ ਉਹਦਾ ਗਾਣਾ ਵੀ ਸ਼ੇਅਰ ਨਹੀਂ ਕੀਤਾ, because ਮੈਨੂੰ ਜਿਹੜਾ ਕੁਛ ਮੈਨੂੰ ਦੱਸਿਆ ਸੀ ਉਹ ਹੁੰਦਾ ਹੀ ਨਹੀਂ ਸੀ ਉੱਥੇ। ਫਿਰ ਮੈਂ ਜਿਹੜੀ ਮੇਰੀ ਆਡੀਅੰਸ ਆ ਉਹ ਮੇਰੇ ਨਾਲ ਜੁੜੀ ਹੋਈ ਆ, ਮੈਂ ਉਹਨਾਂ ਨੂੰ ਤੋੜਨਾ ਨਹੀਂ ਚਾਹੁੰਦਾ। ਮੈਨੂੰ ਜਿਹੜੀ ਚੀਜ਼ ਮੈਨੂੰ ਚੰਗੀ ਨਹੀਂ ਲੱਗਦੀ ਉਹ ਉਹਨਾਂ ਨੂੰ ਵੀ ਨਹੀਂ ਲੱਗੂਗੀ। ਸੋ ਮੈਨੂੰ ਯਾਦ ਆ ਮੈਂ ਫੇਸਬੁੱਕ 'ਤੇ ਸ਼ਾਇਦ ਇੱਕ ਵੀ ਚੀਜ਼ ਅਪਡੇਟ ਨਹੀਂ ਕੀਤੀ ਦਾਰਾ ਬਾਰੇ। ਅਤੇ ਸਾਡੀ ਫਿਲਮ ਟੇਸ਼ਨ ਦਾ ਵੀ ਇਹੀ ਸੀਗਾ, ਜਦੋਂ ਪਹਿਲਾ ਪੋਸਟਰ ਆਇਆ ਮੈਨੂੰ ਪਸੰਦ ਨਹੀਂ ਆਇਆ, ਮੈਂ ਪਹਿਲਾ ਪੋਸਟਰ ਵੀ ਸ਼ੇਅਰ ਨਹੀਂ ਕੀਤਾ ਸੀ, ਦੁਬਾਰਾ ਫੋਟੋ ਸ਼ੂਟ ਕੀਤਾ, ਪੋਸਟਰ ਸ਼ੂਟ ਕੀਤਾ। ਸੋ ਇਹਦੇ 'ਤੇ ਮੈਨੂੰ ਜੇ ਥੋੜ੍ਹਾ ਜਿਹਾ ਭਰੋਸਾ, ਮੈਂ ਤਾਂ ਹੀ ਅੱਜ ਇੱਥੇ ਆਇਆ ਜੀ। ਅਸੀਂ ਲਗਾਤਾਰ 14 ਤਰੀਕ ਤੋਂ ਲੱਗੇ ਹੋਏ ਹਾਂ ਇਕੱਲੀ ਪ੍ਰਮੋਸ਼ਨ 'ਤੇ। ਜੇ ਮੈਨੂੰ ਫਿਲਮ ਵਧੀਆ ਲੱਗਦੀ ਹੈ ਮੈਂ ਤਾਂ ਹੀ ਕਰ ਰਿਹਾ ਜੀ। ਮੇਰੀ ਫਿਲਮ ਜਿਹੜੀ ਮੈਂ ਤੁਹਾਨੂੰ ਹਮੇਸ਼ਾ ਮੇਰੀ ਆਡੀਅੰਸ ਨੂੰ ਕਹਿਣਾ ਚਾਹੁੰਦਾ, ਜਿਹੜੀ ਚੀਜ਼ ਮੈਨੂੰ ਚੰਗੀ ਲੱਗੂਗੀ ਮੈਂ ਉਹੀ ਲੈ ਕੇ ਆਊਂਗਾ ਜੀ, ਕਿਉਂਕਿ ਤੁਸੀਂ ਮੈਨੂੰ ਪਿਆਰ ਕਰਦੇ ਹੋ ਅਤੇ ਮੈਂ ਤੁਹਾਡੇ ਪਿਆਰ 'ਤੇ ਬਰਕਰਾਰ ਰਹਿਣਾ ਅਤੇ ਟੇਸ਼ਨ ਤੁਹਾਨੂੰ ਪੱਕਾ ਪਸੰਦ ਆਊ। ਬਾਪੂ ਮੈਂ ਚਾਹੁੰਦਾ ਨਾ ਮੇਰਾ ਬਾਪੂ ਟੌਰ ਨਾਲ ਮੰਜੇ 'ਤੇ ਬੈਠਾ ਹੋਵੇ ਤੇ ਤੇਰੀ ਨੂੰਹ ਛਨ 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 ਕਰਦੀ ਰੋਟੀ ਲੈ ਕੇ ਆਵੇ। ਜਿੱਥੇ ਮੇਰਾ ਬਾਪੂ 2 ਰੋਟੀਆਂ ਖਾਂਦਾ ਨਾ, ਉੱਥੇ 10 ਰੋਟੀਆਂ ਖਾਵੇ।
ਆਲਸੋ ਜਿਹੜਾ ਤੁਹਾਡੇ ਸੌਂਗਸ ਨੇ ਬਹੁਤ ਹੀ sad romantic sort of image ਹੈ ਤੁਹਾਡੀ, ਹੈ ਨਾ, ਪਰ ਇਹ ਥੋੜੀ ਕਾਮੇਡੀ ਫਿਲਮ ਹੈ, ਸੋ ਉਸ ਤਰ੍ਹਾਂ ਦਾ ਕਿਰਦਾਰ ਚੁਣਨ ਲਈ ਤੁਸੀਂ ਤੁਹਾਡੇ ਦਿਮਾਗ 'ਚ ਨਹੀਂ ਆਇਆ, ਤੁਸੀਂ ਸੋਚਿਆ ਕਿ ਮੈਂ ਕਾਮੇਡੀ ਫਿਲਮ ਕਰਾਂ?
ਨਹੀਂ ਨਹੀਂ, ਕਾਮੇਡੀ ਨਹੀਂ ਹੈਗੀ ਜੀ, ਇਹ ਵੀ ਰੋਮਾਂਟਿਕ ਰੋਮ-ਕੌਮ ਹੈ ਕਹਿ ਸਕਦੇ ਹਾਂ। ਹਾਂਜੀ ਹਾਂ, ਰੋਮ-ਕੌਮ ਆ, ਸਿਚੁਏਸ਼ਨਲ ਕਾਮੇਡੀ ਆ, ਇਮੋਸ਼ਨਲ ਫਿਲਮ, ਪਰਿਵਾਰਿਕ ਹੈ ਬੇਸਿਕਲੀ।
ਸਿਚੁਏਸ਼ਨਲ ਕਾਮੇਡੀ।
ਜਿਹੜੀ ਜੇ ਕਾਮੇਡੀ ਆ ਉਹ ਆਪਣੇ ਪਰਿਵਾਰਾਂ ਵਰਗੇ, ਜਿਹੜੀਆਂ ਘਰੇਲੂ ਆਪਣੀਆਂ ਗੱਲਾਂ ਹੁੰਦੀਆਂ ਉੱਦਾਂ ਦੀਆਂ ਹੀ ਨੇ, ਕੋਈ ਇਹ ਨਹੀਂ ਧੱਕੇ ਨਾਲ ਪੰਚ ਨਹੀਂ ਪਾਏ ਹੋਏ। ਮੁਸੀਬਤਾਂ 'ਚ ਵੀ ਹਾਸਾ ਆਉਂਦਾ, ਲੋਕਾਂ ਨੂੰ ਦੇਖ ਕੇ ਆਊਗਾ, ਜੇ ਅਸੀਂ ਮੁਸੀਬਤ 'ਚ ਹਾਂ ਤਾਂ ਵੀ ਹਾਸਾ ਆਊਗਾ, ਕਿਉਂਕਿ ਸਿਚੁਏਸ਼ਨਲ ਆ, ਧੱਕੇ ਨਾਲ ਪੰਚ ਨਹੀਂ ਬਣਾਏ ਹੋਏ।
23 ਸਤੰਬਰ ਫਾਈਨਲ ਹੈ।
ਇੰਨੀ ਛੇਤੀ ਸਾਰਾ ਇੰਤਜ਼ਾਮ ਕਿਵੇਂ ਹੋਊਗਾ?
ਉਦੋਂ ਤਾਂ ਬੜੀਆਂ ਫੜੀਆਂ ਮਾਰਦਾ ਸੀ, ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ।
ਜ਼ਰੂਰੀ ਨਹੀਂ ਹੁੰਦਾ ਹਰੇਕ ਵਾਰੀ ਯਾਰ ਪਾਰ ਹੀ ਲਵਾ ਦੇਣ, ਕਈ ਵਾਰੀ ਸਾਲੇ ਪੁੱਠਾ ਹੀ ਮਰਵਾ ਦਿੰਦੇ ਆ।
ਹੈਪੀ, ਤੁਸੀਂ ਰਾਈਟਿੰਗ ਤੋਂ ਸ਼ੁਰੂ ਕੀਤਾ ਸੀ ਆਪਣਾ ਕਰੀਅਰ, ਉਸ ਤੋਂ ਬਾਅਦ ਤੁਸੀਂ ਸਿੰਗਿੰਗ ਵਿੱਚ ਆਏ ਐਂਡ ਹੁਣ ਐਕਟਿੰਗ। ਅੱਜ ਤੁਹਾਡੀ as a lead hero debut film release ਹੋਣ ਜਾ ਰਹੀ ਹੈ ਕੱਲ੍ਹ ਨੂੰ। ਸੋ ਇਹ ਜਿਹੜਾ ਸਫ਼ਰ ਰਿਹਾ, I am ਸ਼ੋਰ ਬਹੁਤ ਸਟਰਗਲਸ, ਬਹੁਤ ਮੁਸ਼ਕਿਲਾਂ ਵੇਖੀਆਂ ਹੋਣਗੀਆਂ। ਇੱਥੇ ਤੱਕ ਪਹੁੰਚ ਕੇ ਹੁਣ ਕਿਹੋ ਜਿਹਾ ਲੱਗਦਾ? ਹੁਣ ਉਸ ਸਫ਼ਰ ਬਾਰੇ ਕੁਝ ਸਾਂਝਾ ਕਰਨਾ ਚਾਹੋਗੇ?
ਹਾਂਜੀ, ਬਹੁਤ ਚੰਗਾ ਲੱਗਦਾ ਜੀ ਇੱਥੇ ਤੱਕ ਪਹੁੰਚ ਕੇ। ਮਾਲਕ
ਸੋਚਿਆ ਸੀ ਪਹਿਲਾਂ ਤੁਸੀਂ ਕਿ ਤੁਸੀਂ ਐਕਟਿੰਗ ਕਰੋਗੇ?
ਸੋਚ ਐਦਾਂ ਨਹੀਂ ਸੋਚਿਆ ਸੀ, ਇੰਨੀ ਜੋਗੇ ਨਹੀਂ ਸੀਗੇ ਜਿੰਨੇ ਮਾਲਕ ਨੇ ਕਰਤਾ ਜੀ। ਅਤੇ ਹਮੇਸ਼ਾ ਸ਼ੁਕਰਗੁਜ਼ਾਰ ਹਾਂ ਸਾਡੇ ਚਾਹੁਣ ਵਾਲਿਆਂ ਦੇ, ਜਿਹੜੇ ਮੇਰੇ ਗਾਣਿਆਂ ਨੂੰ ਪਿਆਰ ਕਰਦੇ ਨੇ। ਉਸ ਮਾਲਕ ਦਾ ਬਹੁਤ ਬਹੁਤ ਧੰਨਵਾਦ, ਮੇਰੇ ਪੇਰੈਂਟਸ ਦਾ, ਅਤੇ ਜਿਨ੍ਹਾਂ ਕਰਕੇ ਅਸੀਂ ਇੱਥੇ ਖੜ੍ਹੇ ਹਾਂ ਜੀ ਅੱਜ, ਅਤੇ ਮਿਹਨਤ ਕਰਦੇ ਹਾਂ, ਅੱਗੇ ਵੀ ਜਾਵਾਂਗੇ। ਜੋ ਬੂਟਾ ਲਾਇਆ ਪਿਆਰਾਂ ਦਾ ਵੱਢ ਕੇ ਨਹੀਂ ਗਈ, ਉਹ ਮੇਰੇ ਦਿਲ ਦੇ ਮਹਿਲ ਵਿੱਚ ਰਹਿੰਦੀ ਐ, ਮੈਨੂੰ ਛੱਡ ਕੇ ਨਹੀਂ ਗਈ।
ਤੁਹਾਡੇ ਗਾਣੇ, ਤੁਹਾਡੀ ਫਿਲਮ ਬਹੁਤ ਰੋਮਾਂਟਿਕ ਰੋਮਾਂਟਿਕ ਇਮੇਜ। ਰੀਸੈਂਟਲੀ ਤੁਹਾਡਾ ਗਾਣਾ ਆਇਆ ਮੈਂ ਤਾਂ ਵੀ ਪਿਆਰ ਕਰਦਾ ਹੈ ਨਾ। ਸੋ ਤੁਹਾਡੇ ਲਈ ਰੋਮਾਂਸ ਦੀ ਕੀ ਡੈਫੀਨੇਸ਼ਨ ਹੈ? ਤੁਸੀਂ ਰੋਮਾਂਸ ਨੂੰ ਕਿਵੇਂ ਵਿਜ਼ੂਅਲਾਈਜ਼ ਕਰਦੇ ਹੋ?
ਪਿਆਰ ਇੱਕ ਬੜਾ ਅਜੀਬ ਜਿਹਾ ਅਹਿਸਾਸ ਆ ਜੀ, ਜੇ ਤੁਹਾਨੂੰ ਸਮਝ ਆ ਜਾਵੇ ਤਾਂ ਪਿਆਰ ਦੀ। ਪਿਆਰ ਤੁਹਾਨੂੰ ਕਿਸੇ ਨਾਲ ਵੀ ਹੋ ਸਕਦਾ। ਇਸ਼ਕ ਆ ਜਿਹੜਾ ਉਹ ਤੁਹਾਨੂੰ ਪੱਤਿਆਂ ਨਾਲ ਵੀ ਹੋ ਸਕਦਾ, ਤੁਹਾਨੂੰ ਫੁੱਲਾਂ ਨਾਲ ਵੀ ਹੋ ਸਕਦਾ, ਤੁਹਾਨੂੰ ਟਾਹਣੀਆਂ ਨਾਲ ਵੀ ਹੋ ਸਕਦਾ, ਤੁਹਾਨੂੰ ਘਰਦਿਆਂ ਨਾਲ ਵੀ ਹੋ ਸਕਦਾ, ਰੱਬ ਨਾਲ ਵੀ ਹੋ ਸਕਦਾ। ਇਸ਼ਕ ਕਿਸੇ ਨਾਲ ਵੀ ਕੀਤਾ ਜਾਵੇ, ਪਰ ਜੇ ਦਿਲੋਂ ਕੀਤਾ ਜਾਵੇ ਤਾਂ ਉਹ ਰੱਬ ਵਰਗਾ ਹੁੰਦਾ ਜੀ।
ਤੁਸੀਂ ਕੀਤਾ ਹੈ ਕਿਸੇ ਨਾਲ ਦਿਲ ਨਾਲ ਇਸ਼ਕ? ਮਤਲਬ ਐਕਸੈਪਟ ਯੋਰ ਮਿਊਜ਼ਿਕ, ਇਹ ਆਨਸਰ ਨਾ ਦਿਓ ਕਿ ਮੈਂ ਮਿਊਜ਼ਿਕ ਨਾਲ ਪਿਆਰ ਕੀਤਾ।
ਨਹੀਂ, ਇਸ਼ਕ ਕੀਤਾ ਜੀ, ਹਾਂਜੀ ਇਸ਼ਕ ਕੀਤਾ।
ਕੁਝ ਹੋਰ ਆਣ ਦੋ।
ਨਹੀਂ, ਇੰਨਾ ਹੀ ਹੈ ਜੀ।
ਅੱਛਾ, ਠੀਕ ਹੈ।
ਹਾਂ। ਤੂੰ ਬੇਵਫਾ ਮੈਂ ਤਾਂ ਵੀ ਪਿਆਰ ਕਰਦਾ, ਤੂੰ ਤੋੜਦੀ ਐ ਵਾਅਦੇ ਮੈਂ ਤਾਂ ਵੀ ਐਤਬਾਰ ਕਰਦਾ। ਮੈਂ ਕਈ ਵਾਰੀ ਸੋਚਾਂ ਐਤਬਾਰ ਨਾ ਕਰਾਂ, ਇਹ ਤਾਂ ਵੀ ਤੇਰੇ ਲਾਰਿਆਂ 'ਚ ਖੋਈ ਜਾਂਦਾ ਏ। ਦਿਲ ਵਾਰ-ਵਾਰ ਕਹਿੰਦਾ ਤੈਨੂੰ ਪਿਆਰ ਨਾ ਕਰਾਂ, ਇਹ ਕਹਿੰਦੇ ਕਹਿੰਦੇ ਪਿਆਰ ਮੈਨੂੰ ਹੋਈ ਜਾਂਦਾ ਏ। ਦਿਲ ਵਾਰ-ਵਾਰ ਕਹਿੰਦਾ ਤੈਨੂੰ ਪਿਆਰ ਨਾ ਕਰਾਂ, ਇਹ ਕਹਿੰਦੇ ਕਹਿੰਦੇ ਪਿਆਰ ਮੈਨੂੰ ਹੋਈ ਜਾਂਦਾ ਏ।
ਵੈਰੀ ਨਾਈਸ ਜੀ। ਐਂਡ ਇਸ ਮੂਵੀ ਚੋਂ ਤੁਹਾਡਾ ਕੋਈ favourite Song Happy ਦਾ?
Happy, I think ਉਹ ਰੋਮਾਂਟਿਕ ਗਾਣਾ ਮੇਰਾ ਸਭ ਤੋਂ ਫੇਵਰੇਟ ਹੈ। ਸਾਰੇ ਬਹੁਤ ਵਧੀਆ ਗਾਣੇ ਲਿਖੇ ਨੇ ਤੇ ਗਾਏ ਵੀ ਨੇ ਸਭ ਨੇ, ਤੇ ਬਹੁਤ ਵੇਰੀਏਸ਼ਨ ਹੈ ਮਿਊਜ਼ਿਕ 'ਚ, ਬਟ ਹੈਪੀ ਹੈਪੀ ਆਊਟਰਾਈਟਲੀ ਮੇਰਾ ਫੇਵਰੇਟ ਹੈ।
ਸੋ ਆਪਾਂ ਵੀ ਇੰਟਰਵਿਊ ਦੀ ਹੈਪੀ ਹੈਪੀ ਐਂਡਿੰਗ ਕਰਦੇ ਹਾਂ ਐਂਡ ਉਮੀਦ ਹੈ ਕਿ ਫਿਲਮ ਦੀ ਵੀ ਹੈਪੀ ਹੈਪੀ ਐਂਡਿੰਗ ਹੋਏ। ਠੀਕ ਹੈ ਜੀ, ਸੋ ਹੈਪੀ ਹੈਪੀ ਹੋ ਜਾਏ।
ਓਏ ਚੰਨ ਨਾਲੋਂ ਸੋਹਣੀਏ ਨੀ, ਪਿਆਰ ਤਾਰੇ ਨਾਲ
ਪਿਆਰ ਤਾਰੇ ਨਾਲ ਪਾ ਲਿਆ।
ਆਏ, ਬੜੀ ਮਿਹਰਬਾਨੀ ਤੇਰੀ, ਤੂੰ ਸਾਨੂੰ ਅਪਣਾ ਲਿਆ।
ਨਵੀਆਂ ਉਮੀਦਾਂ ਵਿੱਚ ਵਹਿਣ ਲੱਗਿਆ, ਓ ਵਹਿਣ ਲੱਗਿਆ, ਜਿੱਦਣ ਦੀ ਤੂੰ ਮਿਲ ਗਈ। Happy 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 ਦਿਲ ਮੇਰਾ ਰਹਿਣ ਲੱਗਿਆ, ਹਾਂ ਰਹਿਣ ਲੱਗਿਆ, ਜਿੱਦਣ ਦੀ ਤੂੰ ਮਿਲ ਗਈ।
Happy happy.
ਕੀ ਬਾਤ ਹੈ ਜੀ। Thank you so much and all the best for Teshan. Thank you, thank you. Tahira Bhasin, ABP Sanjha, Chandigarh.